ਪਰ ਮੇਰੇ ਬੇਟੇ ਦੀ ਕੋਟਵਰ ਜੋਇਦਲਾ ਮੇਰੇ ਜੋਇ ਸੀਗੀ ਜੀ ਕਿ 1923 ਨੂੰ ਜੀ ਤੇ ਅਰਾਜ ਬੱਜਰ ਦੀ ਕੁੜੀ ਸੀਗੀ ਜੀ ਮਾ ਦੋਨੇ ਪਿਆਰ ਕਰਦੇ ਆ ਉਸੇ ਲੱਗੇ ਉਹਦੀ ਕਿ ਇਕ ਥਾਂ ਜੀ ਪਰ ਕੁੜੀ ਨੇ ਆਉਣ ਤੋਂ ਜਵਾਦ ਦਿੱਤਾ ਜੀ ਪਰ ਉਹ ਆਉਂਦੀ ਸੀ ਸਾਡੇ ਘਰੇ ਜੀ 15 ਦਿਹਾਗ ਹੀ ਮਹੀਨੇ ਉਹਦਾ ਆ ਗਈ ਪਰ ਜੋ ਸੀ ਉਹਨੂੰ ਕਿਹਾ ਵੀ ਸਾਡੇ ਘਰੇ ਆ ਜਾਓ ਤਾਂ ਵੀ ਪਿਆਹੇਗੀ ਪਰ ਉਹ ਆਉਣ ਤੋਂ ਜਵਾਦ ਦਿੱਤਾ ਜੀ ਪਰ ਉਹਦੇ ਮਾਪੇ ਮਾਤਾ ਪਿਤਾ ਪਤਾ ਲੱਗਿਆ ਉਹਨੂੰ ਉਹ ਉਹਨੂੰ ਇਹ ਤੇ ਚਿੜਾ ਹੋ ਗਈ ਵੀ ਇਹਨੇ ਵਿਆਹ ਕਿਉਂ ਕਰਾਇਆ ਕੁੜੀ ਦਾ ਉਹ ਤਾਂ ਕਿਹਨੇ ਰਸੁਰ ਕਾ ਦਿੰਦਾ ਪਾਪ ਨੇ ਤੇ ਨਸੁਰ ਕਾ ਦਾ ਮਰ ਬੇਟੇ ਨੂੰ ਬਹੁਤ ਬੋਰੀ ਤਰ੍ਹਾਂ ਨੂੰ ਘੇਰਿਆ ਗੱਡੀ ਸਾਡੀ ਭੰਨੀ ਇੱਕ ਵਾਰ ਉਹਨਾਂ ਨੇ ਉਹ ਤਾਂ ਅਸੀਂ ਪਰੇਸ਼ਾਨ ਹੋ ਗਏ ਬਹੁਤ ਜ਼ਿਆਦਾ ਬੇਟਾ ਕੱਲਾ ਘਰੇ ਆਉਂਦਾ ਹੁੰਦਾ ਸੀਗਾ ਹਾਂ ਕੱਲਾ ਲੱਗਿਆ ਸੀ ਵਦਿਗਾ ਵਰਦਮਾਂ ਚ ਲੱਗਿਆ ਸੀ ਜੀ ਓਕੇ ਕਿੰਨੇ ਦਿਨ ਹੋ ਗਏ ਸੀ ਵਿਆਹ ਨੂੰ ਵਿਆਹ ਲੱਗੋ ਡੇਢ ਤਾਂ ਸਾਢੇ ਹੋ ਗਏ ਸੀ ਲੱਗੋ ਗਏ ਜੀ ਫਿਰ ਲੜਕੀ ਕਿੱਥੇ ਰਹਿੰਦੀ ਸੀ ਰਾਤ ਨੂੰ ਲੜਕੀ ਉਹਨੇ ਘਰੇ ਪਹਿਲਾਂ ਡਿਊਟੀ ਲੱਗੀ ਹੋਣੀ ਹੁੰਦੀ ਕਿ ਜੀ ਰਾਜਪੁਰੇ ਫਿਰ ਘਰ ਦੇ ਕੋਲ ਮੋਟਰਾਈਡ ਆਈਡੀਆ ਹੋਇਆ ਹਟਾ ਕੇ ਘਰੇ ਰੱਖ ਲਈ ਕੁੜੀ ਜੀ ਤੇ ਤੁਹਾਡੇ ਬੇਟੇ ਨੇ ਤੇ ਕਾ ਕੀ ਨੈਤਿ ਸ਼ਾਲਮਾਰ ਸੀ ਸਰ ਹਰਨੈ ਸ਼ਾਲਮਾਰੀ ਤਾਲਮਾਰੀ ਸਰ ਤੇ ਤਿੰਨ ਤਰੀਕ ਦੀ ਰਾਤ ਨੂੰ ਜੀ ਇਨੀ ਦਿਨਾਂ ਬਾਅਦ ਲਾਸ਼ ਮਿਲੀ ਸਰ ਚੌਥੇ ਦਿਨ ਜੀ ਸਰ ਸਰਕਾਰ ਤੋਂ ਕੀ ਚਾਹੁੰਨੀ ਹੁੰਦੀ ਸੀ ਸਾਧਿਆ ਤੋਂ ਸਖਤ ਸਜ਼ਾ ਮਿਲੇ ਨਰਕ ਕਰ ਬਰਬਾਦ ਕਰਦੇ ਉਹਨਾਂ ਨੇ ਸਾਧਾ ਸਾਰੇ ਪੰਜਾਂ ਹੰਦਾਂ ਦਾ ਸਜ਼ਾ ਮਿਲੇ ਜਾਂਦੀ ਕੀਨੀ ਉਮਰ ਸੀ ਇਹਨਾਂ ਦੀ 23 ਸਾਲ ਦੀ ਜੀ ਪਰਚਾਣ ਕੀ ਕਰੇ ਕਿਹਦੇ ਕਿਹਦੇ ਪਰਚਾਣ ਦਰਜ ਕਰਾਇਆ ਸਰ ਇੱਕ ਕੁੜੀ ਜੀ ਤਰਨਪ੍ਰੀਤ ਕੌਰ ਜੀ ਉਹਦੀ ਮਾਤਾ ਜੀ ਉਹਨਾਂ ਦੇ ਪਿਤਾ ਜੀ ਇਹ ਕੋਲਾ ਮਾਮਾ ਜੀ ਜਿਹੜਾ ਕੁੜੀ ਰੱਖਿਆ ਉਹ ਵੀ ਧਮਕੀ ਦਿੰਦਾ ਸੀਗਾ ਉੱਥੇ ਜੀ ਨਾਲ ਹੀ ਤਾਂ ਮਾਮਨੀ ਥਾਲੀ ਵਕੀਲ ਸੀਗੀ ਜੀ ਜੇ ਧਮਕੀਆ ਕੋਰਟ ਕੇ ਦਿੱਤੀ ਵਕੀਲ ਜੀ ਇਹ ਕਿਹੜਾ ਸੀ ਬਾਜੀ ਜੀ ਸੀ ਚਿੰਤ ਸਿੰਘ ਪੇਜ ਦਾ ਕੁੜੀ ਐਡਵੋਕੇਟਾਂ ਨੂੰ ਦਿੱਤਾ ਆਮਨਦੀਪ ਕੌਰ ਜੀ ਨਹੀਂ ਉਹ ਵਕੀਲ ਸੀਗੀ ਉਹਨਾਂ ਦੀ ਰਿਸ਼ਤੇਦਾਰ ਸੀਗੀ ਰਿਸ਼ਤੇਦਾਰ ਸੀਗੀ ਥਾਲੀ ਸੀਗੀ ਮਾਮਨੇ ਦੇ ਉਹਨਾਂ ਦੇ ਜੀ ਕੋ ਮੋਹ ਵਾਲੀ ਸੀਗੀ ਵਕੀਲ ਇੱਥੇ ਆ ਕੇ ਉਹਨੂੰ ਹੀ ਕਰਾਇਆ ਸੀ ਗਾਰ ਕੋ ਯਾ ਉਹਨਾਂ ਨੇ ਹੀ ਕਰਾਇਆ ਸੀ ਉਹਨਾਂ ਦਾ ਨਹੀਂ ਉਹਨੇ ਕਰਾਇਆ ਜੀ। ਬੀਰ ਉਹ ਤਾਂ ਕਹਿੰਦੇ ਯਾਰ ਇਹ ਮੈਂ ਵਕੀਲ ਨੇ ਤਾਂ ਕੀ ਉਹ ਦਿਨ ਬੁਲਾ ਕੇ ਜਿੱਥੇ ਆ ਬੇਟਾ ਮੇਰਾ ਨਾਲ ਸੀ ਆ ਹੁਣ ਕਹਿਆ ਵੀ ਤੇਰਾ ਪਾਪ ਨੂੰ ਅੰਦਰ ਕਰਾ ਦੇ ਜੀ ਮੈਂ ਤੁਹਾਡੇ ਖਰਚਾ ਪਵਾ ਦੇਣੀ ਜੀ ਬਹੁਤ ਧਮਕੇ ਦੇ ਉਹਨੇ ਜੀ ਫੇਰ ਸਾਈਨ ਕਰਾਇਆ ਬੱਚੇ ਤੇ ਜੇ ਕਿ ਬੱਚਾ ਦਾ ਖਰਚਾ ਜਲੇ ਸੀ ਉਹ ਬਹੁਤ ਧਮਕੇ ਦੇ ਡਰਾਇਆ ਬੱਚੇ ਨੇ ਉਹ ਤਾਂ ਉਹ ਡਰ ਬੈਠ ਗਿਆ ਬੱਚਾ ਦੀ ਮੇਰੇ ਮਾਤਾ ਵੀ ਤੁਹਾਨੂੰ ਮਾਰ ਦੇਣੇ ਇੱਕ ਨਾ ਲੜਕਾ ਬਚਤਾਰ ਸਿੰਘ ਹੈਗਾ ਪਿੰਡ ਸੀਲ ਦਾ ਇਹ ਤਿੰਨ ਤਰੀਕ ਨੂੰ ਤਿੰਨ ਚਾਰ ਦਿਨ ਪਹਿਲਾਂ ਇੱਥੇ ਆ ਗਿਆ ਸੀ ਇੱਕ ਗੰਡਾ ਗੜੀ ਨਹਿਰ ਤੇ ਘਰ ਉਹ ਹੈ ਗਿਆ ਸੀ ਆਪਣੇ ਜਿੱਥੇ ਜੌਬ ਕਰਦਾ ਸੀ ਵਰਦਮਾਨ ਹਸਪਤਲ ਉਤੋਂ ਅਗਲੇ ਦਿਨ ਇੱਥੇ ਆ ਗਿਆ ਤਾਂ ਮੋਟਰਸਾਈਕਲ ਇੱਥੋਂ ਮਿਲ ਗਿਆ ਤੇ ਵਾਰਸਾਂ ਨੂੰ ਲੱਭਦੇ ਲਵਾਉਂਦੇ ਜਦੋਂ ਘਰ ਨਾਲ ਪਹੁੰਚਿਆ ਮੋਟਰਸਾਈਕਲ ਤੇ ਵਿੱਚੋਂ ਇਹਦੇ ਵਾਰਸਾਂ ਨੂੰ ਇੱਕ ਇਹਦੀ ਚਾਬੀ ਮਿਲ ਗਈ ਮੋਟਰਸਾਈਕਲ ਦੀ ਤੇ ਇੱਕ ਸੁਸਾਇਡ ਨੋਟ ਮਿਲਿਆ ਉਸ ਵੇਲੇ ਕੋਈ ਵੀ ਕੀ ਨਹੀਂ ਸੁਸਾਇਡ ਨੋਟ ਦੇ ਵਿੱਚ ਇਹਨੇ ਆਪਣੇ ਕੋਈ ਲਵ ਮੈਰਿਜ ਕਰਾਈ ਸੀ ਲੜਕੀ ਨਾਲ ਹਾਂ ਤੇ ਉਸ ਲੜਕੀ ਦਾ ਤੇ ਪਰਿਵਾਰ ਦੇ ਮੈਂਬਰਾਂ ਦਾ ਵੇਰਵਾ ਦਿੱਤਾ ਹੈ ਕਿ ਉਹਨਾਂ ਨੇ ਮੇਰੀ ਜਿਹੜੀ ਲਵ ਮੈਰਿਜ ਜਿਹੜੀ ਹੈ ਸਕਸੈਸ ਨਹੀਂ ਹੋਣ ਦਿੱਤੀ ਹੁਣ ਸਰ ਕੀ ਕਾਰਵਾਈ ਕਰ ਰਹੇ ਸਰ ਅਸੀਂ ਐਸ ਪਰ ਲਾਅ ਜਿਹੜਾ ਸੁਸਾਈਡ ਨੋਟ ਮਿਲਿਆ ਤੇ ਅੱਜ ਉਹਦੀ ਡੈੱਡ ਬੋਡੀ ਵੀ ਮਿਲੀ ਹੈ ਉਹਦੇ ਅਕੋਰਡਿੰਗ ਟੂ ਲਾਅ ਉਹਦੇ ਤੇ ਐਫਆਈਆਰ ਲਾਉਂਚ ਕਰ ਰਹੇ ਹਾਂ ਤੇ ਐਫਆਈਆਰ ਲਾਉਂਚ ਕਰਕੇ ਫਰਦਰ ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ ਦੈਨ ਅਗਲੀ ਪ੍ਰोसीडिंग ਕਰਾਂਗੇ